ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦੀਵਾਨ ਵਿੱਚ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਨਮਸਕਾਰ। ਦਾਸ ਗਿਆਨੀ Bhupinder Singh ਜੀ ਖਾਲਸਾ, ਢਾਡੀ ਮੋਗਾ, ਸਾਥੀ ਰਿਸ਼ਪਾਲ ਸਿੰਘ ਜੀ ਰਣੀਆਂ, ਸਰੰਗੀ ਮਾਸਟਰ ਜਸਕਰਨ ਸਿੰਘ ਜੀ ਰਣੀਆਂ, ਆਪ ਜੀ ਦੀ ਸੇਵਾ ਦੇ ਵਿੱਚ ਪਨਾਹੇ ਇਹੋ ਬੇਨਤੀ ਕਰ।
ਫੁੱਲਾਂ ਵਾਂਗੂ ਜ਼ਿੰਦਗੀ ਜੇ ਖਿੜੀ ਵੇਖਣੀ, ਪਾ ਲਈਏ ਪਰੀਤਾਂ ਗੁਰਾਂ ਨਾਲ ਗੂੜ੍ਹੀਆਂ। ਫੁੱਲਾਂ ਵਾਂਗੂ ਜ਼ਿੰਦਗੀ ਜੇ ਖਿੜੀ ਵੇਖਣੀ, ਪਾ ਲਈਏ ਪਰੀਤਾਂ ਗੁਰਾਂ ਨਾਲ ਗੂੜ੍ਹੀਆਂ। ਕੰਮ ਕਾਰ ਕਰਦੇ ਵੀ ਨਾਮ ਜਪਣਾ, ਇਹੋ ਸਾਡੇ ਗੁਰਾਂ ਨੇ ਸਿਖਾਈ ਜੁਗਤੀ।
ਜਿਹੜਾ ਕੋਈ ਮੰਨੇ ਉਪਦੇਸ਼ ਗੁਰੂ ਦਾ, ਜਿਉਂਦੇ ਜੀ ਪਾ ਲੈਂਦਾ ਉਹ ਮੁਕਤੀ।
ਕੰਮ ਕਾਰ ਕਰਦੇ ਵੀ ਨਾਮ ਜਪਣਾ, ਇਹੋ ਸਾਡੇ ਗੁਰਾਂ ਨੇ ਸਿਖਾਈ ਜੁਗਤੀ।
ਜਿਹੜਾ ਕੋਈ ਮੰਨੇ ਉਪਦੇਸ਼ ਗੁਰੂ ਦਾ, ਜਿਉਂਦੇ ਜੀ ਪਾ ਲੈਂਦਾ ਉਹ ਮੁਕਤੀ।
ਕਾਰਜ ਨੇ ਸਗਲੇ ਹੀ ਰਾਸ ਹੋਮਦੇ, ਪੈ ਜਾਂਦੀਆਂ ਨੇ ਹਰ ਪਾਸੇ ਪੂਰੀਆਂ।
ਫੁੱਲਾਂ ਵਾਂਗੂ ਜ਼ਿੰਦਗੀ ਜੇ ਖਿੜੀ ਵੇਖਣੀ, ਪਾ ਲਈਏ ਪਰੀਤਾਂ ਗੁਰਾਂ ਨਾਲ ਗੂੜ੍ਹੀਆਂ। ਫੁੱਲਾਂ ਵਾਂਗੂ ਜ਼ਿੰਦਗੀ ਜੇ ਖਿੜੀ ਵੇਖਣੀ, ਪਾ ਲਈਏ ਪਰੀਤਾਂ ਗੁਰਾਂ ਨਾਲ ਗੂੜ੍ਹੀਆਂ।
ਸਾਰੇ ਗ੍ਰੰਥਾਂ ਵਿੱਚ ਇਹੋ ਲਿਖਿਆ, ਗੁਰੂ ਨਾਲੋਂ ਵੱਡਾ ਨਾ ਕੋਈ ਹੋਰ ਜੱਗ ਤੇ।
ਸ਼ਬਦ ਗੁਰੂ ਤੋਂ ਬਿਨਾਂ ਸੁਣ ਬੰਦਿਆ, ਬਚਦਾ ਨਾ ਰਤਾ ਵੀ ਭਰੋਸਾ ਰੱਬ ਤੇ।
ਸਾਰੇ ਗ੍ਰੰਥਾਂ ਵਿੱਚ ਇਹੋ ਲਿਖਿਆ, ਗੁਰੂ ਨਾਲੋਂ ਵੱਡਾ ਨਾ ਕੋਈ ਹੋਰ ਜੱਗ ਤੇ।
ਸ਼ਬਦ ਗੁਰੂ ਤੋਂ ਬਿਨਾਂ ਸੁਣ ਬੰਦਿਆ, ਬਚਦਾ ਨਾ ਰਤਾ ਵੀ ਭਰੋਸਾ ਰੱਬ ਤੇ।
ਸਰੂਪ ਕੰਡਿਆਲਾ ਆਖੇ ਇਸ ਦਰ ਤੋਂ, ਕਿਸੇ ਦੀਆਂ ਪੈਣ ਨਾ ਕਦੇ ਵੀ ਦੂਰੀਆਂ।
ਫੁੱਲਾਂ ਵਾਂਗੂ ਜ਼ਿੰਦਗੀ ਜੇ ਖਿੜੀ ਵੇਖਣੀ, ਪਾ ਲਈਏ ਪਰੀਤਾਂ ਗੁਰਾਂ
ਨਾਲ ਗੂੜੀਆਂ। ਫੁੱਲਾਂ ਵਾਂਗੂ ਜ਼ਿੰਦਗੀ ਜੇ ਖਿੜੀ ਵੇਖਣੀ, ਪਾ ਲਈਏ ਪਰੀਤਾਂ ਗੁਰਾਂ ਨਾਲ ਗੂੜੀਆਂ। ਪਾ ਲਈਏ ਪਰੀਤਾਂ ਗੁਰਾਂ ਨਾਲ ਗੂੜੀਆਂ, ਪਾ ਲਈਏ ਪਰੀਤਾਂ ਗੁਰਾਂ ਨਾਲ ਗੂੜੀਆਂ।